ਜਿਹੜਾ ਥਣਾਂ ਦੇ ਵਿੱਚ ਗੈਪ ਆ, ਉਹ ਬਹੁਤ ਚੰਗਾ ਗਾ। ਆਹ ਦੇਖੋ, ਪਿੱਠ ਪੁੜੇ ਦੀ ਬਣਤਰ ਹੈ ਜਿਹੜੀ, ਬਹੁਤ ਸੋਹਣੀ ਬਣਤਰ ਹੈ ਝੋਟੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਜਿਹੜੀ ਮੱਝ ਸਕਰੀਨ ਉੱਤੇ ਦਿਸੀ ਜਾਂਦੀ ਨੇ, ਝੋਟੀ ਆ, ਦੂਜਾ ਸੂਆ, ਇਹ ਬਾਈਆਂ ਨੇ ਸੇਲ ਕਰਨੀ ਆ। ਅੱਜ ਆਪਾਂ ਹਰਿਆਣੇ ਦੇ ਵਿੱਚ ਪਹੁੰਚੇ ਹੈਗੇ। ਹਰਿਆਣੇ ਦਾ ਪਿੰਡ ਇਹ ਸਿੰਘਪੁਰਾ ਹੈਗਾ, ਨੇੜੇ ਇਹਦੇ ਪਿੰਡ ਰਹਿ ਜਾਂਦੇ ਹੈਗੇ ਜਿਵੇਂ ਸਿੰਘੋ ਮੰਡੀ ਹਨਾ, ਬਹਿਮਣ, ਤੇ ਜ਼ਿਲ੍ਹਾ ਇਹਨੂੰ ਸਰਸਾ ਪੈ ਜਾਂਦਾ। ਆਜੋ, ਮੇਨ ਵੀਡੀਓ ਇਸ ਮੱਝ ਦੀ ਰਹੂਗੀ। ਬਾਕੀ ਜਿਹੜੇ ਪਸ਼ੂ ਘਰੇ ਰੱਖੇ ਆ, ਆਪਾਂ ਇੱਕ ਵਾਰੀ ਉਹਨਾਂ ਤੇ ਵੀ ਨਿਗਾਹ ਮਾਰ ਦਿੰਦੇ ਆ। ਤੇ ਕੋਈ ਵਪਾਰੀ ਦੇ ਘਰੇ ਨਹੀਂ ਹੈਗੇ, ਆਪਾਂ ਆਮ ਘਰੇਲੂ ਜ਼ਿਮੀਦਾਰ ਪਰਿਵਾਰ ਆ। ਆ ਗਈਆਂ ਕੱਟੀਆਂ ਇਹਨਾਂ ਦੀਆਂ। ਤੇ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਵਾਉਣੇ ਆ ਤੁਹਾਡੀ, ਕੀ ਡਿਟੇਲ ਰਹਿੰਦੀ ਹੈ ਇਸ ਮੱਝ ਦੀ, ਉਹ ਆਪਾਂ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋ।
ਗੁਰਮੇਲ ਸਿੰਘ।
ਗੁਰਮੇਲ ਸਿੰਘ। ਬਾਈ ਗੁਰਮੇਲ ਸਿੰਘ ਜੀ, ਜਿਵੇਂ ਆਪਣੀ ਆਹ ਝੋਟੀ ਆ ਗਈ ਹਨਾ, ਕਿੰਨਵੇਂ ਸੂਏ ਇਹ ਸੂਣ ਵਾਲੀ ਆ?
ਦੂਜਾ ਸੂਆ।
ਦੂਜਾ ਸੂਆ, ਠੀਕ ਆ। ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਪਹਿਲੇ 12 ਤੇ 13 ਲੀਟਰ ਦੇ ਵਿਚਕਾਰ ਦਿੱਤਾ।
12 ਤੇ 13 ਕਿਲੋ ਦੇ ਵਿੱਚ ਵਿੱਚ। ਤੇ ਹੁਣ ਬਾਈ ਕਿੰਨੀ ਕੁ ਆਸ ਆ?
15-16 ਲੀਟਰ ਦੀ ਆ।
15-16 ਕਿਲੋ ਦੀ ਆਸ ਹੈਗੀ ਆ, ਠੀਕ ਆ। ਤੇ ਮੈਨੂੰ ਇੱਕ ਗੱਲ ਦੱਸ ਬਾਈ, ਇਹ ਆਪ ਆ ਜਿਹੜੇ ਜਿਵੇਂ ਤੁਹਾਡੇ ਹਰਿਆਣੇ ਦੇ ਵਿੱਚ ਸੀਮਨ ਚੱਲਦੇ ਆ ਹਨਾ, ਤੇ ਇਹ ਆਪ ਕਿਹੜੇ ਸੀਮਨ ਦੀ ਹੋਵੇ, ਬਸ ਗੱਲ ਉਨੀ ਕੁ ਵੀ ਜੇ ਕੋਈ ਪਤਾ ਤਾਂ।
ਹਾਂ, ਵੀ ਡਾਕਟਰ ਦਾ ਯੁਵਰਾਜ ਦਾ ਕਹਿ ਕੇ ਧਰ ਕੇ 4 ਸਾਲ ਪਹਿਲਾਂ।
4 ਸਾਲ।
4.5 ਸਾਲ ਦੀ ਉਮਰ ਹੋ ਗਈ।
ਠੀਕ ਹੈ, ਯੁਵਰਾਜ ਦੇ।
ਹਾਂ।
ਚਲੋ ਠੀਕ ਹੈ ਗੱਲ।
ਹੁਣ ਇਹਦੇ M29 ਦਾ ਭਰਾ।
ਹੁਣ M29 ਦਾ।
ਹਾਂ, ਉਹ ਕੱਟੀ ਪਿਛਲੀ ਵੀ M29 ਦੀ ਹੈ।
ਅੱਛਾ, ਪਿਛਲੀ ਵੀ ਕੱਟੀ ਜਿਹੜੀ ਉਧਰ ਖੜੀ ਸੀ M29 ਦੀ ਹੈ, ਠੀਕ ਆ।
M29 ਦੀ।
ਤੇ ਬਾਈ ਗੁਰਮੇਲ, ਆਪਾਂ ਰੇਟ ਵੀ ਪੁੱਛਾਂਗੇ ਹਨਾ।
ਹਾਂ, ਠੀਕ।
ਤੇ ਪਹਿਲਾਂ ਆਪਾਂ ਜਿਹੜੀ ਆਪਣੀ ਝੋਟੀ ਹੈ, ਦੂਜਾ ਸੂਆ ਸੂਣ ਵਾਲੀ, ਇਹਦੇ ਦਿਨ ਕਿੰਨੇ ਕੁ ਰਹਿੰਦੇ ਆ ਬਾਈ?
ਦਿਨ ਇਹਦੇ ਅੰਦਾਜ਼ਾ 7 ਤਰੀਕ ਨੂੰ ਪੂਰੇ ਆ, 2 ਦਿਨ ਵੱਧ ਵੀ ਲੈ ਸਕਦੀ, ਇੱਕ ਦਿਨ ਘੱਟ ਵੀ ਲੈ ਸਕਦੀ।
7 ਤਰੀਕ ਨੂੰ ਦਿਨ ਪੂਰੇ ਵੀ 10-12 ਦਿਨ ਲੈ ਜੂਗੀ, 10 ਦਿਨ।
ਲੈ ਸਕਦੀ, ਹਾਂ, 10 ਦਿਨ।
10 ਦਿਨ ਲੈ ਜੂਗੀ, ਠੀਕ ਆ। ਲੈ ਵੀ ਬਾਈ ਜੀ, ਮਾੜਾ ਜਿਹਾ ਤੋਰੀਂ ਕਰਾਂ, ਝੋਟੀ ਕੱਚੀ ਹੈਗੀ। ਤੇ ਸਿੰਗ ਸੁੰਗ ਤੁਸੀਂ ਦੇਖ ਲਓ ਹਨਾ, ਜਿਵੇਂ ਸਰਸਵਤੀ ਮੱਝ ਦੇ ਸਿੰਗ ਹੈਗੇ ਗੋਲ ਜੇ, ਉਵੇਂ ਹੀ ਸਿੰਗ ਲੱਗਦੇ ਹੈਗੇ। ਬਹੁਤ ਸੋਹਣੀ ਝੋਟੀ ਹੈ, ਬਿੱਥੀ ਬੁੱਥੀ ਸਣ, ਜਿਵੇਂ ਆਪਾਂ ਕਹਿ ਦਈਏ ਨਾ ਵੀ
ਚੱਡਾ ਬਹੁਤ।
ਹਾਂ, ਆਹ ਦੇਖੋ, ਸਾਈਡ ਪੋਜ ਤੋਂ ਤੁਸੀਂ ਦੇਖ ਸਕਦੇ ਹੋ ਹਨਾ। ਆਹ ਦੇਖੋ ਤੁਸੀਂ, ਤੋਰਦੇ ਤੋਰਦੇ ਬਈ, ਲੰਮੀ ਤੋਰਦੇ।
ਭਲਾ ਹੈ ਮਾੜੀਆਂ ਮੋਟੀਆਂ।
ਆਹ ਦੇਖੋ ਤੁਸੀਂ ਹਨਾ, ਗੈਪ ਦੇਖ ਲਓ ਤੁਸੀਂ, ਜਿਹੜਾ ਥਣਾਂ ਦੇ ਵਿੱਚ ਗੈਪ ਆ ਉਹ ਬਹੁਤ ਚੰਗਾ ਗਾ। ਆਹ ਦੇਖੋ, ਪਿੱਠ ਪੁੜੇ ਦੀ ਬਣਤਰ ਹੈ ਜਿਹੜੀ, ਬਹੁਤ ਸੋਹਣੀ ਬਣਤਰ ਹੈ ਝੋਟੀ, ਇੱਕ ਆਪਾਂ ਕਹਿ ਸਕਦੇ ਵੀ ਟੌਪ ਦੀ। ਬਾਈ ਕਹੀ ਜਾਂਦਾ ਪਿੱਛੇ ਵੀ ਕਹਿੰਦਾ ਪਿਓਰ ਮੋਹਰਾ ਹੈਗੀ। ਨਹੀਂ ਠੀਕ ਹੈ ਗੱਲ, ਤੇਰੇ ਪਸ਼ੂ ਆ ਜਿਹੜਾ ਨਿੰਦਣ ਵਾਲਾ ਨਹੀਂ ਹੈਗਾ, ਹਜੇ ਤਾਂ ਹਜੇ ਹੋਰ ਬਣਨਾਗਾ ਹਨਾ।
ਪੂਛ ਤੋਂ ਬਿਨਾਂ ਕਿਤੇ ਵੀ ਚਿੱਟਾ ਵਾਲ ਨਹੀਂ।
ਠੀਕ ਹੈ, ਪੂਛ ਤੋਂ ਬਿਨਾਂ ਬਾਈ ਕਹਿੰਦਾ ਚਿੱਟਾ ਵਾਲ ਨਹੀਂ। ਤੇ ਬਾਕੀ ਲੇਵੇ ਦੀ ਬਣਤਰ ਹੈ ਜਿਹੜੀ, ਹਜੇ ਇਹਨੇ ਹੋਰ ਬਣਾਉਣੀ ਆ ਹਨਾ। ਆਹ ਦੇਖੋ ਤੁਸੀਂ, ਆਹ ਦੇਖੋ, ਸਾਫ ਸੁਥਰੇ ਲੇਵੇ ਵਾਲੀ ਝੋਟੀ ਹੈ, ਦੂਜਾ ਸੂਆ ਸੂਣ ਵਾਲੀ। ਬਾਈਆਂ ਦਾ ਨੰਬਰ ਤੇ ਉਹ ਆਪਾਂ ਰੇਟ ਆ ਜਿਹੜਾ ਉਹ ਪਤਾ ਕਰਾਂਗੇ ਹਨਾ। ਤੇ ਤੁਸੀਂ ਬਾਕੀ ਮੈਂ ਨੇੜੇ ਕਰਕੇ ਮੂੰਹ ਦੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦਾ। ਬਹੁਤ ਚੰਗੇ ਫੇਸ ਕੁਆਲਿਟੀ ਵਾਲੀ ਮੱਝ ਹੈਗੀ। ਤੇ ਇੱਧਰ ਤੁਸੀਂ ਇੱਕ ਵਾਰੀ ਕੈਮਰਾ ਆਪਾਂ ਫੇਰ ਲਾ ਦਿੰਨੇ ਆ ਹਨਾ। ਚੰਗੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ, ਬਣਤਰ ਹੈ ਜਿਹੜੀ ਬਹੁਤ ਚੰਗੀ ਹੈ। ਤੇ ਆ ਕੇ ਨਾ ਬਾਈ ਇੱਧਰ, ਜੇ ਆਪਣੇ ਨੰਬਰ ਦੀ ਗੱਲ ਕਰੀਏ ਤੇ ਰੇਟ ਦੀ ਗੱਲ ਕਰੀਏ, ਪਹਿਲਾਂ ਰੇਟ ਦੱਸ ਦੇ ਸਾਨੂੰ।
ਰੇਟ ਬਈ, ਰੇਟ ਨੂੰ ਤਾਂ ਗਾਹਕ ਨੂੰ 1.5 ਲੱਖ ਰੁਪਈਆ ਵੀ ਮੰਗ ਲੈਂਦੇ ਆ, ਪਰ ਇੱਕ 35 35 ਦੀ ਛੱਡ ਦਿਆਂਗੇ ਮੌਕੇ ਤੇ।
ਰੇਟ ਕਰੀ ਜਮਾ। ਠੀਕ ਆ। ਇੱਕ 35
ਹਾਂ, ਸਾਈ ਕੱਢਣ ਤੇ।
ਸਾਈ ਤੇ 35 ਬਾਹਲਾ ਨਹੀਂ,
ਹਾਂ, ਹੋਰ 1500 ਛੋਟ ਛੂਟ ਕਰ ਦਿਆਂਗੇ।
ਇੱਕ 30 ਤੂੰ ਦੀ ਨਹੀਂ, ਝੋਟੀ ਤਾਂ ਤੇਰੀ ਚੰਗੀ ਆ।
ਝੋਟੀ ਬਹੁਤ ਚੰਗੀ ਹੈ।
ਠੀਕ ਹੈ।
ਦੁੱਧ ਦਾ ਰੇਟ ਵੀ 80 90 ਰੁਪਏ ਫੈਟ ਤੇ ਲੱਗਦਾ ਰਿਹਾ, 82 83 ਰੁਪਏ।
ਅੱਛਾ, ਠੀਕ ਆ, ਹੋ ਜੂ ਇੱਕ 30 ਦੀ
ਜਾਂ 30 ਤੋਂ ਉੱਪਰ ਉੱਪਰ ਹੀ ਹੋਵਾਂਗੇ। ਹੁਣ ਤੈਨੂੰ ਫਿਰ ਅਗਲਾ ਕਹਿੰਦਾ ਤੂੰ ਮੋਬਾਈਲ ਤੇ ਕਿਹਾ ਸੀਗਾ ਜਾਂ ਹੋਰ, ਉੱਪਰ ਹੀ ਛੱਡਾਂ।
ਅੱਛਾ, ਨਹੀਂ ਕੋਈ ਗੱਲ ਨਹੀਂ, ਹਾਂ ਨਾ ਰੇਟ ਕਰਦੇ, ਕੋਈ ਗੱਲ ਨਹੀਂ।
ਬਸ 30 ਤੋਂ ਉੱਪਰ ਹੀ ਛੱਡਾਂਗੇ ਛੋੜ।
30 ਦੀ, ਠੀਕ ਆ। ਤੇ ਨੰਬਰ ਬੋਲ ਦੇ ਬਾਈ।
98782 37427।
98782 37427। ਠੀਕ ਆ। ਲੈ ਵੀ ਦੋਸਤੋ, ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਆ। ਅੱਜ ਇੱਕ ਥੋੜੀ ਜਿਹੀ ਪ੍ਰੋਬਲਮ ਰਹਿ ਗਈ, ਮਾਈਕ ਹੈ ਜਿਹੜੇ ਉਹ ਘਰੇ ਰਹਿ ਗਏ ਤੇ ਉਸ ਵਾਸਤੇ ਤੁਹਾਨੂੰ ਆਵਾਜ਼ ਦੇ ਵਿੱਚ ਜਿਹੜੀ ਦਿੱਕਤ ਆਊਗੀ ਤੇ ਥੋੜਾ ਜਿਹਾ ਤੁਸੀਂ ਮੈਨੇਜ ਕਰ ਲਿਓ। ਧੰਨਵਾਦ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ।